ਬਾਬਾ ਜੀ ਦੇ ਧੜ ਵਿੱਚ ਹਲਚਲ ਹੋਈ। ਸੀਸ ਨੇ ਅੱਖਾਂ ਖੋਲ੍ਹੀਆਂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ ਮਹਾਰਾਜ। ਪਤਾ ਨਹੀਂ ਕਿੱਧਰੋਂ ਆਵਾਜ਼ ਆਈ। ਭਾਈ ਧਰਮ ਸਿੰਘ ਪਾਸੇ ਹੋ ਗਿਆ। ਕਮਾਲ ਹੋ ਰਿਹਾ ਸੀ, ਕਰਾਮਾਤ ਹੋ ਰਹੀ ਸੀ, ਗਜਬ ਵਰਤਾਰਾ ਵਾਪਰ ਰਿਹਾ ਸੀ। ਪਠਾਣਾਂ ਦੇ ਘੋੜੇ ਰੁਕ ਗਏ, ਸਿੰਘਾਂ ਦੇ ਹੱਥ ਜੁੜ ਗਏ। ਖਾਲਸੇ ਦੇ ਤੁਰੰਗਾਂ ਨੇ ਧਰਤੀ ਨੂੰ ਛੁਹਾ ਕੇ ਮੱਥਾ ਟੇਕਿਆ। ਚੰਦ ਸੂਰਜ ਨੇ ਨਮਸਕਾਰ ਕੀਤੀ, ਦੇਵਤਿਆਂ ਨੇ ਫੁੱਲ ਬਰਸਾਏ। ਸ਼ਹੀਦ ਸਿੰਘਾਂ ਵਿੱਚੋਂ ਭਾਈ ਮਣੀ ਸਿੰਘ ਜੀ ਨੇ ਜੈਕਾਰਾ ਛੱਡਿਆ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ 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 ਭਾਈ ਦੀਪ ਸਿੰਘ ਜੀ ਸ਼ਹੀਦ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਲੱਖਾਂ ਆਵਾਜ਼ਾਂ ਸਤਿ ਸ੍ਰੀ ਅਕਾਲ ਦੀਆਂ ਆਈਆਂ। ਬਾਬਾ ਜੀ ਦਾ ਧੜ ਖੜ੍ਹਾ ਹੋਇਆ, ਖੰਡਾ ਉਹਨਾਂ ਦੇ ਹੱਥ ਵਿੱਚ ਸੀ। ਖੱਬੇ ਹੱਥ ਨਾਲ ਉਹਨਾਂ ਸੀਸ ਚੱਕਿਆ ਤੇ ਤਲੀ ਤੇ ਟਿਕਾ ਲਿਆ। ਭਾਈ ਤਾਰੂ ਸਿੰਘ ਜੀ ਨੇ ਸ਼ਬਦ ਪੜ੍ਹਿਆ, ਸਿਰ ਧਰ ਤਲੀ ਗਲੀ ਮੁਰੀ ਆਓ, ਸਿਰ ਧਰ ਤਲੀ ਗਲੀ ਮੁਰੀ ਆਓ। ਬਾਬਾ ਜੀ ਅੱਗੇ ਵਧੇ, ਹੁਣ ਮੂਹਰੇ ਕੋਈ ਨਹੀਂ ਸੀ। ਇਹ ਵਰਤਾਰਾ ਤੱਕ ਕੇ ਪਠਾਣ ਜੰਗ ਵਿੱਚੋਂ ਭੱਜਣ ਲੱਗੇ। ਭੱਜਦੀ ਫੌਜ ਨੂੰ ਅਫਗਾਨ ਸਰਦਾਰ ਰੋਕਣ ਲੱਗੇ, ਪਰ ਕੋਈ ਸਿਪਾਹੀ ਹੁਣ ਰੁਕਣ ਵਾਲਾ ਨਹੀਂ ਸੀ। ਐਸੀ ਘਟਨਾ ਵਾਪਰੀ ਸੀ ਜਿਸ ਨੇ ਸਭ ਨੂੰ ਸੁੰਨ ਕਰ ਦਿੱਤਾ ਸੀ। ਲੜਾਈ ਹੁਣ ਅਫਗਾਨਾਂ ਨੂੰ ਕਦ ਸੁੱਝਦੀ ਸੀ। ਇਨ੍ਹਾ ਨਾਲ ਨਹੀਂ ਲੜਿਆ ਜਾ ਸਕਦਾ ਹਜ਼ੂਰ, ਇਨ੍ਹਾ ਨਾਲ ਨਹੀਂ ਲੜਿਆ ਜਾ ਸਕਦਾ। ਕਿਉਂ? ਲੜਿਆ ਕਿਉਂ ਨਹੀਂ ਜਾ ਸਕਦਾ? ਤੈਮੂਰ ਨੂੰ ਜਦੋਂ ਕਿਸੇ ਨੂੰ ਜਾ ਕੇ ਦੱਸਿਆ, ਤੈਮੂਰ ਬੋਲਦਾ, ਸਾਡੀ ਫੌਜ ਨੂੰ ਇਸ ਤਰ੍ਹਾਂ ਲੜਨ ਦਾ ਵੱਲ ਹੀ ਨਹੀਂ ਹਜ਼ੂਰ। ਕਿਸ ਤਰ੍ਹਾਂ ਲੜਨ ਦਾ ਵੱਲ ਨਹੀਂ ਸਾਡੀ ਫੌਜ ਨੂੰ? ਕਿਸ ਤਰ੍ਹਾਂ ਲੜ ਰਹੇ ਨੇ ਸਿੱਖ? ਸਿਰ ਤਲੀ ਤੇ ਧਰ ਕੇ, ਸੂਹੀਆ ਬੋਲਿਆ। ਤੇ ਹਾਂ, ਜੰਗ ਵਿੱਚ ਸਾਡੇ ਸੂਰਮੇ ਵੀ ਜਾਨ ਤਲੀ ਤੇ ਧਰ ਕੇ ਹੀ ਲੜਦੇ ਨੇ। ਤੈਮੂਰ ਨੇ ਗੱਲ, ਉਹਦੇ ਖਾਨੇ 'ਚ ਤਾਂ ਪਈ ਨਹੀਂ ਗੱਲ। ਤੁਸੀਂ ਸਮਝੇ ਨਹੀਂ ਹਜ਼ੂਰ, ਜਾਨ ਤਲੀ ਤੇ ਧਰ ਕੇ ਲੜਨਾ ਹੋਰ ਗੱਲ ਹੈ, ਸਿਰ ਤਲੀ ਤੇ ਧਰ ਕੇ ਲੜਨਾ ਹੋਰ। ਕੋਈ ਫਰਕ ਹੈ? ਬਹੁਤ ਹਜ਼ੂਰ, ਬਹੁਤ ਫਰਕ ਹੈ। ਸ਼ਹੀਦੀ ਮਿਸਲ ਦੇ ਸਰਦਾਰ ਬਾਬੇ ਭਾਈ ਦੀਪ ਸਿੰਘ ਦਾ ਸਿਰ ਸਾਡੇ ਇੱਕ ਪਠਾਣ ਦੇ ਵਾਰ ਨਾਲ ਲਹਿ ਗਿਆ ਸੀ। ਤੇ ਉਸਨੇ? ਤੇ ਸੂਹੀਆ ਚੁੱਪ ਕਰ ਗਿਆ। ਤੇ ਉਸਨੇ ਕੀ? ਅੱਗੇ ਬੋਲ। ਤੈਮੂਰ ਦਾ ਦਿਲ ਮੂੰਹ ਨੂੰ ਆ ਰਿਹਾ ਸੀ। ਤੇ ਉਸਨੇ ਆਪਣਾ ਲੱਥਾ ਸਿਰ ਚੱਕ ਕੇ ਆਪਣੀ ਹਥੇਲੀ ਉੱਤੇ ਰੱਖ ਲਿਆ ਹਜ਼ੂਰ, ਤੇ ਮੁੜ ਖੰਡਾ ਵਾਹੁਣ ਲੱਗਾ। ਕੀ ਬਕਵਾਸ ਕਰ ਰਿਹਾ ਹੈਂ? ਇਹ ਕਿਵੇਂ ਹੋ ਸਕਦਾ ਹੈ? ਕਹਿਰ ਹੋ ਗਿਆ ਸ਼ਹਿਜ਼ਾਦਾ ਆਲਮ, ਸਾਡੀ ਫੌਜ ਮੈਦਾਨ ਵਿੱਚੋਂ ਭੱਜ ਰਹੀ ਹੈ। ਪਹਿਲਾਂ ਸੂਹੀਆ ਕੋਈ ਜਵਾਬ ਦਿੰਦਾ, ਉਸ ਤੋਂ ਪਹਿਲਾਂ ਇੱਕ ਭੱਜਿਆ ਆਉਂਦਾ ਫੌਜਦਾਰ ਬੋਲਿਆ, ਉਹ ਸਿਰ ਤਲੀਆਂ ਤੇ ਧਰ ਕੇ ਲੜ ਰਹੇ ਨੇ ਹਜ਼ੂਰ, ਸਾਡੀ ਫੌਜ ਉਹਨਾਂ ਅੱਗੇ ਨਹੀਂ ਖਲੋ ਸਕਦੀ। ਅਤਾਈ ਖਾਂ ਵੀ ਜੰਗ ਵਿੱਚੋਂ ਪਿੱਛੇ ਹਟ ਰਿਹਾ ਹਜ਼ੂਰ, ਇਹਨਾਂ ਸਿੱਖਾਂ ਦੇ ਤਾਂ ਮੁਰਦੇ ਵੀ ਉੱਠ ਕੇ ਲੜਨ ਲੱਗੇ ਨੇ। ਕੀ ਉਸ ਇਕੱਲੇ ਨੇ ਸਿਰ ਚੱਕ ਕੇ ਹਥੇਲੀ ਤੇ ਧਰ ਲਿਆ ਸੀ ਕਿ ਕਿਸੇ ਹੋਰ ਨੇ ਵੀ? ਤੈਮੂਰ ਅੰਦਰੋਂ ਕੰਬ ਗਿਆ ਸੀ। ਤੈਮੂਰ ਮੁੰਡਾ ਉਹਦਾ ਅਬਦਾਲੀ ਦਾ। ਇਹ ਸਿਰ ਲੱਥਾਂ ਦੀ ਕੌਮ ਹੈ ਹਜ਼ੂਰ, ਅਸੀਂ ਤਾਂ ਦੀਪ ਸਿੰਘ ਸ਼ਹੀਦ ਨੂੰ ਦੇਖ ਕੇ ਹੀ ਭੱਜ ਲਏ। ਹੋ ਸਕਦਾ ਪਿੱਛੇ। ਸ਼ਹੀਦ? ਇਹ ਕੀ ਕਹਿ ਰਹੇ ਆ? ਕਾਫਰ ਨੂੰ ਸ਼ਹੀਦ ਕਹਿ ਰਹੇ ਆ? ਇਹੋ ਉਸ ਦਾ ਨਾਮ ਹੈ ਹਜ਼ੂਰ, ਉਸ ਨੂੰ ਤਾਂ ਜਿਉਂਦੇ ਨੂੰ ਸ਼ਹੀਦ ਕਹਿੰਦੇ ਸਨ। ਅੱਲਾ ਵੀ ਜਾਪਦਾ ਹੈ ਸਿੱਖਾਂ ਵੱਲ ਹੈ ਹਜ਼ੂਰ। ਇੱਕ ਫੌਜਦਾਰ ਦੇ ਬੋਲਾਂ ਨੇ ਤੈਮੂਰ ਦੇ ਸਰੀਰ ਦੀ ਬਚੀ ਖੁਚੀ ਤਾਕਤ ਵੀ ਜਵਾਬ ਦੇ ਗਈ। ਹੁਣ ਮਸਲਾ ਇਹ ਹੋ ਗਿਆ ਵੀ ਤੈਮੂਰ ਨੂੰ ਜਾ ਕੇ ਉਹਦੇ ਸੂਰਮੇ ਇਹ ਜਿਹੜੇ ਜੰਗ